ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਬਾਏ ਬਾਏ ਕਹਿੰਦੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਸ਼ੁਭ ਕਾਮਨਾਵਾਂ ਵੀ ਮਿਲਣ ਲੱਗ ਗਈਆਂ ਨੇ। ਆਮ ਆਦਮੀ ਪਾਰਟੀ ਦੀ ਮੁੱਢਲੀ ਸਦੱਸਿਆ ਤੋਂ ਅੱਜ ਸੁਖਪਾਲ ਖਹਿਰਾ ਨੇ ਅਸਤੀਫਾ ਦੇ ਦਿੱਤਾ ਸੀ। ਜਿਵੇਂ ਕਿ ਪਹਿਲਾਂ ਹੀ ਅਟਕਲਾਂ ਲਾਈਆਂ ਜਾ ਰਹੀਆਂ ਸੀ ਕਿ ਸੁਖਪਾਲ ਖਹਿਰਾ ਕਿਸੇ ਵੀ ਵੇਲੇ ਪਾਰਟੀ ਛੱਡ ਸਕਦੇ ਨੇ। ਅੱਜ ਜਿਵੇਂ ਹੀ ਸੁਖਪਾਲ ਖਹਿਰਾ ਨੇ ਪਾਰਟੀ ਛੱਡੀ ਤੇ ਪੰਜਾਬ ਦੀ ਸਿਆਸਤ ਗਰਮਾ ਗਈ। ਬੀਜੇਪੀ ਦੇ ਸੀਨੀਅਰ ਆਗੂ ਤੇ ਦੇਸ਼ ਦੇ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਤਾਂ ਸ਼ੁਭ ਕਾਮਨਾਵਾਂ ਵੀ ਦੇ ਦਿੱਤੀਆਂ। ਤੁਸੀਂ ਆਪ ਹੀ ਸੁਣੋ ਖਹਿਰਾ ਦੇ ਅਸਤੀਫੇ ਤੋਂ ਬਾਅਦ ਕੀ ਕਹਿ ਰਹੇ ਨੇ ਵਿਜੇ ਸਾਂਪਲਾ।
ਓਕੇ, ਹਾਂਜੀ ਸਰ, ਅੱਜ ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਪਾ- ਆਪ ਦੀ ਮੈਂਬਰਸ਼ਿਪ ਤੋਂ ਅਸਤੀਫਾ ਪੂਰਨ ਤੌਰ ਤੇ ਦੇ ਦਿੱਤਾ, ਉਹਦੇ ਬਾਰੇ।
ਦੇਖੋ, ਅਸੀਂ ਤਾਂ ਬਹੁਤ ਦੇਰ ਪਹਿਲਾਂ ਤੋਂ ਕਹਿ ਰਹੇ ਸੀ ਇਹ, ਜਦੋਂ ਲੋਕ, ਤੁਸੀਂ ਪੱਤਰਕਾਰ ਲੋਕ ਸਾਨੂੰ ਇਹ ਪੁੱਛਦੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ, ਔਰ ਉਸ ਵੇਲੇ ਵੀ ਅਸੀਂ ਕਿਹਾ ਸੀ ਕਿ ਤੀਲਾ ਤੀਲਾ ਹੁੰਦੀ ਵੀ ਤੁਹਾਨੂੰ ਦਿਖਾਵਾਂਗੇ, ਔਰ ਇਹ ਝਾੜੂ ਅੱਜ ਤੀਲਾ ਤੀਲਾ ਹੋ ਗਿਆ ਔਰ ਲੋਕਾਂ ਨੂੰ ਜਿਹੜੀ ਹੈ ਸਮਝ ਆ ਗਈ। ਇਸ ਤੋਂ ਪਹਿਲਾਂ ਜਿੰਨੇ ਵੀ ਹਾਲੇ ਤੱਕ ਤੁਸੀਂ ਇੱਥੇ ਦੇਖੋ ਕਿ ਜਿੰਨੇ ਵੀ ਉਹਨਾਂ ਦੇ ਲੀਡਰ ਹੈ, ਜਿੰਨੇ ਵੱਡੇ ਲੀਡਰ ਹੈ, ਚਾਹੇ ਉਹ ਕੇਂਦਰੀ ਲੈਵਲ ਤੇ ਰਹੇ, ਚਾਹੇ ਉਹ ਸੂਬਿਆਂ 'ਚ ਰਹੇ, ਉਹ ਸਾਰੇ ਹੀ ਇਸ ਨੂੰ ਜਿਹੜੀ ਛੱਡ ਕੇ ਚਲੇ ਗਏ, ਕਿਉਂਕਿ ਉਹਨਾਂ ਨੇ ਇਹਨੂੰ ਸਮਝ ਲਿਆ ਕਿ ਸਵਾਏ ਇੱਕ ਕਰਪਸ਼ਨ ਦਾ, ਝੂਠ ਦਾ ਪਲੰਦੇ ਤੋਂ ਇਲਾਵਾ ਆਮ ਆਦਮੀ ਪਾਰਟੀ ਦਾ ਕੋਈ ਬੇਸ ਨਹੀਂ, ਕੋਈ ਸਿਧਾਂਤ ਨਹੀਂ, ਕੋਈ ਲੈਣ ਨਹੀਂ। ਸੋ ਤੁਸੀਂ ਦੇਖਿਆ ਦੋ ਤਿੰਨ ਦਿਨ ਪਹਿਲਾਂ ਫੁਲਕਾ ਜੀ ਵੀ ਛੱਡ ਗਏ, ਉਸ ਤੋਂ ਪਹਿਲਾਂ ਜਿਹੜੇ ਬਾਕੀ ਦੇ ਵੀ ਸੀ ਉਹ ਛੱਡ ਛਡਾ ਕੇ ਚਲੇ ਗਏ। ਹੁਣ ਜਿਹੜਾ ਕੋਈ ਮਾੜਾ ਮੋਟਾ ਰਹਿੰਦਾ ਸੀ ਉਹ ਸੁਖਪਾਲ ਸਿੰਘ ਖਹਿਰਾ ਜੀ ਨੇ ਵੀ ਪੂਰੀ ਕਸਰ ਕਰ ਦਿੱਤੀ ਹੈ। ਸੋ ਇਹ ਇਹਦਾ ਕੋਈ, ਜਦੋਂ ਕੋਈ ਪਾਰਟੀ, ਕੋਈ ਸੰਸਥਾ ਬਿਨਾਂ ਆਧਾਰ ਤੋਂ, ਬਿਨਾਂ ਕਿਸੇ ਸਿਸਟਮ ਤੋਂ ਚੱਲੇਗੀ, ਉਹਦਾ ਹਸ਼ਰ ਇਹੀ ਹੋਏਗਾ। ਸੋ ਕਿੰਨੇ ਠੀਕ ਕੀਤਾ, ਗਲਤ ਕੀਤਾ, ਉਹ ਬਾਅਦ ਦੀ ਗੱਲ, ਪਰ ਹਸ਼ਰ ਉਹਦਾ ਇਹ ਹੋਣਾ ਸੀ, ਇਹ ਸਾਨੂੰ ਪਹਿਲਾਂ ਹੀ ਪਤਾ ਸੀ।
ਇਹ ਸੁਖਪਾਲ ਸਿੰਘ ਖਹਿਰਾ ਹੁਣ ਆਪਣੀ ਪਾਰਟੀ ਬਣਾਉਣੇ ਜਾ ਰਹੇ ਨੇ, ਕਹਿੰਦੇ ਨਵੀਂ ਪਾਰਟੀ ਨਾਲ ਆਪਾਂ ਇਲੈਕਸ਼ਨ ਲੜਾਂਗੇ। ਆਉਣ ਵਾਲੇ।
ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਅਸੀਂ ਕੌਣ ਕੌਣ ਹੁੰਦੇ, ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਉਹ ਬਣਾਉਣ, ਮਜ਼ਬੂਤ ਪਾਰਟੀ ਬਣਾਉਣ, ਠੀਕ ਹੈ ਨਾ, ਬਾਕੀਆਂ ਨੂੰ ਆਪਣੀ ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਰਲ ਕੇ ਢਾਉਣ, ਹੋਰ ਸਾਨੂੰ ਉਹਦੇ 'ਚ ਕੀ ਲੈਣਾ ਦੇਣਾ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਸਾਡੀਆਂ ਸ਼ੁਭ ਕਾਮਨਾਵਾਂ ਔਰ ਦ੍ਰਿੜਤਾ ਨਾਲ ਬਣਾਉਣ, ਔਰ ਲੋਕ ਕਿਹਨੂੰ ਪਸੰਦ ਕਰਦੇ ਨਹੀਂ ਕਰਦੇ ਇਹ ਆਪੇ ਹੀ ਦੱਸਣਗੇ ਆਉਣ ਵਾਲੇ ਸਮੇਂ 'ਚ।